Money vlog. ਅੱਜ ਆਪਾਂ ਆਏ ਹਾਂ ਸ਼ਹੀਦ ਊਧਮ ਸਿੰਘ ਦੇ ਤੇ ਗਾਇਸ, ਇਹ ਲੋਕ ਆ, ਲੋਕ ਹੋਇਆ ਵਿਆ। ਅੱਜ ਜਿਨ੍ਹਾਂ ਜਿਹੜੇ ਇਹਦੀ ਦੇਖਭਾਲ ਕਰਦੇ ਉਹ ਆਏ ਨਹੀਂ ਅੱਜ। ਤੇ ਆ ਨਾਮ ਵਗੈਰਾ ਲਿਖਿਆ ਆ, ਇਤਿਹਾਸ।
ਖੜਾ ਲੈ।
ਉਹ ਪਾਪੇ ਹੋਰੀ ਪਤਾ ਨਹੀਂ ਕਿੱਥੇ ਗਏ। ਆ ਕੀ ਦਿਨੀ ਭੇਟ ਕੀਤਾ। ਸ਼ਹੀਦ ਊਧਮ ਸਿੰਘ ਕੰਬੋਜ ਯਾਦਗਾਰ ਕਮੇਟੀ ਦੇ ਬੁਲਾਰੇ ਸਖਤ ਸਤਿਕਾਰਯੋਗ ਜੋ- ਜੋਤੀ ਮਹੰਤ ਸਿੰਘ ਜੀ ਨੇ ਸ਼ਹੀਦ ਊਧਮ ਸਿੰਘ ਜੀ ਦੇ ਜੱਦੀ ਘਰ ਲਈ ਵਾਟਰ ਕੂਲਰ ਭੇਟ ਕੀਤਾ। ਉਹ ਯਾਰ, ਜਿੱਦਣ ਮਰਜ਼ੀ ਭੇਟ ਕੀਤਾ ਹੋਵੇ, ਆਪਾਂ ਕੀ ਲੈਣਾ।
ਭਾਈ ਬਹੁਤ ਹੈ।
ਚੱਕ ਤੂੰ ਜੱਫੀ ਪਾ ਲਾ। ਮੈਂ ਅੱਡੀ ਚੱਕ ਕੇ ਲਿਆਉਣਾ।
ਆਇਆ।
ਚੱਲ।
ਕੀ ਕਰੀ ਜਾਂਦੇ ਆ, ਇਹ ਨਹੀਂ ਪਤਾ ਇਹਨਾਂ ਨੂੰ।
ਉਹ ਬੱਲੇ, ਚਾਬੀ ਤਾਂ ਨਹੀਂ ਆਈ, ਦੇਖ ਲੈ ਪਾਸੇ।
ਘਰ ਤਾਂ ਬਹੁਤ ਸੋਹਣਾ ਉਧਰ ਓਏ।
ਖੜ ਜਾ, ਖੜ ਜਾ।
ਉਹ ਫੋਨ ਨਾ ਛੱਡਦੀ ਉਧਰ।
ਅਬੇ ਮੈਨੂੰ ਚੱਕੇਗਾ ਮਾੜਾ ਯਾਰ। ਅੰਦਰੋਂ ਗਈ ਦਿਖਦਾ ਹੀ ਨਹੀਂ ਪਿਆ ਕੁਛ। ਆਏ ਹਾਏ।
ਤੇ ਗਾਇਸ, ਆਪਣਾ ਵੱਡਾ ਭਰਾ ਆ ਰਿਹਾ, ਤੁਹਾਨੂੰ ਆਪਾਂ ਦਿਖਾਉਣੇ ਆ। ਇਹ ਸੁੰਦਰ ਲੋਕ ਨੂੰ ਪਤਾ ਨਹੀਂ ਕੁਛ। ਉਹ ਵੇਖੋ ਸਾਹਮਣੇ ਗਾਇਸ ਵੀਰੇ ਹੋਏ ਬੜੇ ਸਾਈਡ ਤੇ। ਸਾਡੇ ਵਲੌਗਰ ਸਾਹਿਬ ਨੂੰ ਦਿਓ ਹੀ ਟਾਈਮ। ਅੰਦਰ ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਵਲੌਗ ਤੁਹਾਨੂੰ ਵਧੀਆ ਲੱਗਦਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਹ ਭਾਈ ਸ਼ਹੀਦ ਊਧਮ ਸਿੰਘ ਜੀ ਦਾ ਘਰ ਸੀਗਾ ਜੀ, ਆ ਵੇਖ ਸਕਦੇ ਹੋ। ਆ ਸਾਡੇ ਵਲੌਗਰ ਸਾਹਿਬ ਨੇ ਜੀ। ਲੋ ਜੀ।
ਇਸੇ ਇਹ ਆਪਣਾ ਹੀ ਭਰਾ ਹੈਗਾ ਵੱਡਾ, ਮੇਰੇ ਤੋਂ ਪੰਜ ਸਾਲ ਵੱਡਾ, ਨੌਵੀਂ ਚ। ਤੇ ਇਹ ਵੀਰ ਜੀ ਬਾਰ੍ਹਵੀਂ ਚ, ਬਾਰ੍ਹਵੀਂ ਤੋਂ ਬਾਅਦ ਜਾਣਗੇ ਕਾਲਜ।
ਅੱਛਾ, ਤਾਂ ਹੁਣ ਆਉਣ ਦਾ ਕੀ ਫਾਇਦਾ ਹੋਇਆ ਹੈ? ਛੱਬੀ ਤਰੀਕ ਦਾ ਲੰਘ ਗਈ। ਦੱਸੀ। ਉਰੇ ਐਡਾ ਬੜਾ ਪ੍ਰੋਗਰਾਮ।
ਮੈਂ
ਘਰ ਕੁਰ ਨਹੀਂ ਪਤਾ ਇਹਨਾਂ ਦੀ ਚਾਬੀ ਨਹੀਂ ਜਿਹਨਾਂ ਕੋਲੇ।
ਚਾਬੀ ਇਹਨਾਂ ਕੋਲ ਹੀ ਆ, ਜਿੰਨਾਂ ਨੂੰ ਤੋਂ ਪੁੱਛ ਲੈਣਗੇ।
ਇਹ ਮੰਨਦੇ ਨਹੀਂ ਹੈਗੇ।
ਕਿਆ?
ਸਾਡੇ ਇੱਥੇ ਪਤਾ ਨਹੀਂ ਲੱਗਦਾ
ਅੱਛਾ।
ਤਾਂ ਕਰਕੇ
ਇਹ ਕਰ ਵੜ ਵੀ ਚੱਬੀ ਨਹੀਂ ਹੁੰਦੇ।
ਤੇਰਾ ਪਤਾ ਨਹੀਂ ਨਾ ਲੱਗਦਾ ਹੁੰਦਾ ਵੀ ਕੌਣ ਕਹੇ ਜਾ।
ਉਹੀ ਤਾਂ ਦੂਰ ਹੀ ਬਹੁਤ ਆਏ ਸੀਗੇ ਦੇਖਣ।
ਇੱਕ ਸੋਮਵਾਰ ਨੂੰ ਆ ਜਿਓ।
ਨਹੀਂ, ਦੂਰੋਂ ਬਹੁਤ ਆਏ ਜੀ ਅਸੀਂ, ਉਹ ਬਠਿੰਡੇ ਤੋਂ ਗਿੱਦੜਬਾਹੇ ਕੰਨੀ ਆਏ ਅਸੀਂ। ਚਲੋ ਤਾਂ ਮੁਕਤ ਪਿਆ ਇੱਥੇ। ਤੁਸੀਂ ਪੁੱਛ ਕੇ ਦੇਖ ਲਓ।
ਤੁਸੀਂ ਹੁਣ ਪਤਾ ਕਦੋਂ ਆਈ ਆ?
ਨਹੀਂ। ਹਾਂਜੀ।
ਹੁਣ ਇਕੱਤੀ ਦਸੰਬਰ ਨੂੰ।
ਨਹੀਂ, ਹੁਣ ਤੁਸੀਂ ਪੁੱਛ ਕੇ ਦੇਖ ਲਓ, ਚਾਬੀ ਦੇ ਦੇਣਗੇ, ਹੁਣ ਤਾਂ ਦੇ ਦੇਣਗੇ।
ਇਹ ਕਿੱਥੇ ਦੇ ਦੇਣਗੇ? ਹੁਣ ਫੇਰ ਹੋਊਗਾ ਦੁਬਾਰਾ, ਇੱਕ ਛੱਬੀ ਦਾ, ਇੱਕ ਇਕੱਤੀ ਦਾ।
ਅੱਛਾ।
ਹਨਾ ਸਨੇਹਾ, ਇਕੱਤੀ ਦਸੰਬਰ ਵੀ ਮਨਾਉਣਗੇ ਨਾ? ਪਿਛਲੇ ਵਾਰ ਤਾਂ ਹੈ ਛੱਬੀ ਜਨਵਰੀ ਨੂੰ। ਨਾਲੇ ਤੁਹਾਡੀ ਵਧੀਆ ਅੰਦਰ ਫੋਟੋ ਵੱਡੀ ਲੱਗੀ ਹੋਈ ਆ ਊਧਮ ਸਿੰਘ ਦੀ, ਏਡੀ ਵੱਡੀ ਆ, ਉਹਦੇ ਨਾਲ ਫੋਟੋ ਖਿਚਾਈ ਫਿਰ।
ਲਾ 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 ਲਾ।
ਮੈਨੂੰ ਲੱਗਦਾ ਰਾਤ ਨੂੰ ਗੇਟ ਤੋੜ ਕੇ ਜਾਣਾ ਪਊ।
ਹਮ, ਉਹ ਭਰਾਵਾ, ਇਹ ਤਾਂ ਮਾੜੇ ਮੋਟੇ ਤਰੇੜਾ ਵੀ ਗੇਟ ਤੇ
ਐ ਵੀ।
ਪੁਲਿਸ ਵਾਲੇ ਬਹੁਤ ਨੇ ਤੇ ਤਕੜੇ ਲੋਕ, ਚੱਕ ਕੇ ਲੈ ਜਾਣਗੇ।
ਤੋੜਦਾ।
ਉਦੋਂ ਨੂੰ ਭੱਜ ਜਾਵਾਂਗੇ। ਸਾਢੇ ਤਿੰਨ ਫੁੱਟੀ ਦੇ ਵਿੱਚ ਪਈ ਆ ਉਹਦੇ।
ਹੋਰ ਕਾਦੀ
ਮੈਂ ਕਿਹਾ ਉਹ ਸਾਡੇ ਕੋਲ ਡੰਡਾ ਖੁੰਡਾ ਟਰੈਕਟਰ ਉੱਤੇ ਪਏ ਨੇ ਕਾਰ।
ਸਾਰਾ ਕੁਝ ਹੀ ਰੱਖੀਦਾ।
ਸਾਡੇ ਕੋਲ ਤਲਵਾਰਾਂ ਪਈਆਂ ਗੱਡੀ ਦੇ।
ਚਾਹ ਪੀ ਲੈ ਕੇ।
ਚਾਹ ਦੀ ਵਾਸੀ।
ਆਇਓ ਗਾਇਸ, ਗਾਇਸ, ਅੱਜ ਦੇ ਵਲੌਗ ਦੇ ਅੰਦਰ ਇੰਨਾ ਹੀ। ਓਕੇ ਬਾਏ, ਰੱਬ ਰੱਖਾ।